ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਡਬਲ ਪਾਈਪਿੰਗ ਲਾਉਣੀ। ਤੇ ਇਹ ਆਪਾਂ ਡਬਲ ਪਾਈਪਿੰਗ ਲਾਈ ਹੈ, ਦੋ ਫਲਾਵਰ ਜਿਹੜੇ ਕਲਰ, ਦੋ ਫਲਾਵਰ ਨਾਲ ਦੇ ਆਪਾਂ ਕਲਰ ਲਏ ਆ। ਇੱਕ ਹੈਗਾ ਬਲੂ ਤੇ ਇੱਕ ਜਿਹੜਾ ਔਰੇਂਜ ਜਿਹਾ ਕਲਰ ਆ, ਰਸਟ ਜਿਹਾ ਕਲਰ, ਉਹ ਵਾਲਾ ਕਲਰ ਲਿਆ ਤੇ ਦੋ ਕਲਰ ਦੀ ਆਪਾਂ ਪਾਈਪਿੰਗ ਲਈ ਹੈ। ਤੇ ਇਸ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਕਿੱਦਾਂ ਲਾਉਣੀ ਹੈ। ਤੇ ਮੇਰੀ ਚੱਲਦੀ ਚੱਲਦੀ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਇੱਦਾਂ ਦੀਆਂ ਤੁਹਾਡੇ ਕੋਲ ਵੀਡੀਓ ਪਹੁੰਚ ਸਕਣ। ਹੁਣ ਆਪਾਂ ਇਹਦੇ ਤੇ ਲਾਵਾਂਗੇ ਡਬਲ ਪਾਈਪਿੰਗ। ਇਹ ਤੁਹਾਨੂੰ ਦੱਸਦੇ ਆ ਸੌਖੇ ਜਿਹੇ ਤਰੀਕਾ ਕਿੱਦਾਂ ਲੱਗਦੀ ਹੈ। ਦੋ ਤਰੀਕਿਆਂ ਨਾਲ ਆਪਾਂ ਦੱਸਾਂਗੇ ਤੁਹਾਨੂੰ ਤੇ ਵੀ ਦੋਵਾਂ ਤਰੀਕਿਆਂ ਨਾਲ ਕਿਵੇਂ ਲੱਗਦੀ ਹੈ, ਠੀਕ ਹੈ। ਤੇ ਆਪਾਂ ਪਹਿਲਾਂ ਹੁਣ ਬਾਂਹ ਤੇ ਲਾਉਣੀ ਦੱਸਾਂਗੇ ਤੁਹਾਨੂੰ। ਤੇ ਬਾਂਹ ਤੇ ਜਿਹੜੀ ਆਪਾਂ ਫਰੰਟ ਤੇ ਕਰਨੀ ਆ ਉਹ ਵਾਲੀ ਲੈਸ ਇੱਕ ਵਾਰ ਦੇਖਣੀ ਆਪਾਂ ਪਾਈਪਿੰਗ ਕਿਹੜੀ ਫਰੰਟ ਤੇ ਲਾਉਣੀ ਹੈ ਤੇ ਇਸ ਤਰੀਕੇ ਨਾਲ ਆਪਣੀ ਆਊਗੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਾਂਗੇ, ਜਿਹੜੀ ਇਹ ਵਾਲਾ ਆਪਣਾ ਟੱਕ ਲੱਗਾ ਹੋਇਆ ਇੱਕ, ਤੇ ਆਪਾਂ ਜਿਹੜੀ ਫਰੰਟ ਤੇ ਲਾਉਣੀ ਆ ਉਹ ਆਪਾਂ ਇੱਧਰ ਜਿਹੜਾ ਪੁੱਠਾ ਪਾਸਾ ਉੱਥੇ ਆਪਾਂ ਇਸ ਤਰੀਕੇ ਨਾਲ ਲਾ ਲੈਣੀ ਹੈ, ਜਿਹੜੀ ਆਪਣੀ ਮੂਹਰਲੇ ਪਾਸੇ ਆਉਣੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਇਹ ਆਪਣੀ ਲੱਗੂਗੀ। ਤੇ ਆਪਾਂ ਨੇ ਪੁੱਠੇ ਪਾਸੇ ਰੱਖ ਕੇ ਤੇ ਇੱਦਾਂ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਛੱਡ ਕੇ ਜਿੰਨਾ ਕੁ ਆਪਾਂ ਸਿਲਾਈ 'ਚ ਦੇਣਾ ਤੇ ਇੱਦਾਂ ਆਪਾਂ ਸਿਲਾਈ ਲਾ ਲੈਣੀ ਸਾਰੀ। ਇਹ ਆਪਾਂ ਇਹਦੇ ਨਾਲ ਨਾਲ ਸਿਲਾਈ ਜਿਵੇਂ ਆਪਾਂ ਸਿੰਗਲ ਲੈਸ ਲਾਉਣੇ ਨਾ, ਆਪਾਂ ਪਾਈਪਿੰਗ ਲਾਉਣੇ ਆ ਜਾਂ ਲੈਸ ਲਾਉਣੇ ਆ ਅੰਡਰਗਰਾਊਂਡ, ਉੱਦਾਂ ਹੀ ਆਪਾਂ ਇਹ ਲਾ ਲੈਣੀ ਇੱਕ ਵਾਰੀ। ਤੇ ਇੱਕ ਆਪਾਂ ਨੇ ਫਿਰ ਦੂਸਰਾ ਕਲਰ ਜਿਹੜਾ ਆਪਣਾ ਉਹ ਆਪਾਂ ਇੱਥੇ ਰੱਖਾਂਗੇ। ਇੱਥੇ ਆਪਾਂ ਚੌਕ ਨਾਲ ਨਿਸ਼ਾਨ ਵੀ ਲਾ ਸਕਦੇ ਹਾਂ, ਇੱਥੋਂ ਰੱਖ ਕੇ ਇੱਦਾਂ ਤੇ ਇੱਥੇ ਨਿਸ਼ਾਨ ਲਾ ਲੈਣਾ ਆਪਾਂ, ਫਿਰ ਥੋੜ੍ਹਾ ਈਜ਼ੀ ਹੋ ਜਾਂਦਾ ਲਾਉਣਾ। ਤੇ ਆਪਾਂ ਲਾ ਤਾਂ ਬਿਨਾਂ ਨਿਸ਼ਾਨ ਲਾਏ ਤੋਂ ਵੀ ਲਾ ਸਕਦੇ ਹਾਂ, ਪਰ ਇੱਦਾਂ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਤੇ ਇਹਦੇ ਉੱਪਰ ਉੱਪਰ ਨਿਸ਼ਾਨ ਦੇ ਆਪਾਂ ਰੱਖ ਕੇ ਪਾਈਪਿੰਗ ਇੱਦਾਂ ਠੀਕ ਹੈ।
ਰੱਖ ਕੇ ਇੱਦਾਂ ਸਿਲਾਈ ਲਾ ਲੈਣੀ ਹੈ।
ਤੇ ਇਹ ਆਪਾਂ ਇਹਦੇ ਉੱਪਰ ਸਿਲਾਈ ਲਾ ਲੈਣੀ ਹੈ। ਹੁਣ ਆਪਾਂ ਨੇ ਦੋਨਾਂ ਲੈਸਾਂ ਨੂੰ ਉਹਨਾਂ ਨੂੰ ਇਕੱਠਾ ਕਰਕੇ ਆਪਾਂ ਇੱਦਾਂ ਸਿਲਾਈ ਲਾ ਦੇਣੀ ਹੈ, ਠੀਕ ਹੈ। ਇਸ ਤਰੀਕੇ ਆਪਾਂ ਨਾਲ ਰੱਖ ਕੇ, ਉਹ ਸਕਿੱਪ ਹੋ ਗਈ ਥੋੜ੍ਹੀ ਜਿਹੀ ਵੀਡੀਓ, ਤੇ ਆਪਾਂ ਤੁਹਾਨੂੰ ਇੱਦਾਂ ਆਪਣੀ ਇਹ ਲੱਗ ਜਾਣੀ ਹੈ, ਠੀਕ ਹੈ। ਹੁਣ ਆਪਾਂ ਤੁਹਾਨੂੰ ਲਾ ਕੇ ਚਾਕ ਤੇ ਲਾ ਕੇ ਦਿਖਾਵਾਂਗੇ, ਠੀਕ ਹੈ, ਵੀ ਕਿੱਦਾਂ ਲੱਗੀ ਹੈ। ਉਹ ਥੋੜ੍ਹੀ ਜਿਹੀ ਵੀਡੀਓ ਸਕਿੱਪ ਹੋ ਗਈ ਸੀਗੀ। ਤੇ ਹੁਣ ਆਪਾਂ ਲਾਵਾਂਗੇ ਇਹਦੇ ਚਾਕਾਂ ਤੇ, ਇਹ ਵਾਲੇ ਚਾਕ ਤੇ ਆਹ ਵਾਲੇ ਤਰੀਕੇ ਨਾਲ ਹੀ ਇੱਕ ਲਗਾਵਾਂਗੇ, ਇੱਕ ਆਪਾਂ ਹੋਰ ਤਰੀਕਾ ਲਗਾਵਾਂਗੇ। ਦੋ ਤਰੀਕਿਆਂ ਨਾਲ ਲਾਉਣੀ ਦੱਸਾਂਗੇ ਤੁਹਾਨੂੰ ਵੀ ਡਬਲ ਪਾਈਪਿੰਗ ਆਪਾਂ ਦੋ ਤਰੀਕਿਆਂ ਨਾਲ ਕਿੱਦਾਂ ਲਾ ਸਕਦੇ ਹਾਂ।
ਹੁਣ ਆਪਾਂ ਇਹਦਾ ਜਿੰਨਾ ਜਿੰਨਾ ਘੇਰਾ ਰੱਖਣਾ, ਇਹ ਤੇ ਆਪਾਂ ਨਿਸ਼ਾਨ ਲਾ ਲਏ ਹੈ। ਤੇ ਜਿੰਨਾ ਘੇਰਾ ਫੋਲਡ ਕਰਨਾ, ਇੱਦਾਂ ਆਪਾਂ ਨਿਸ਼ਾਨ ਲਾ ਕੇ ਤੇ ਉੱਪਰੋਂ ਆਪਾਂ ਨੇ ਜਿਹੜੇ ਚਾਕ ਹੈ ਨਾ, ਉੱਥੋਂ ਆਪਾਂ ਇੰਚੀ ਟੇਪ ਰੱਖਾਂਗੇ। ਇੱਥੋਂ ਆਪਾਂ ਇੰਚੀ ਟੇਪ ਰੱਖ ਲੈਣਾ ਤੇ ਨੀਚੇ ਤੱਕ ਆਪਾਂ ਨੇ ਇਸ ਤਰ੍ਹਾਂ ਜਿੱਥੇ ਆਪਣਾ ਘੇਰਾ ਜਿੰਨਾ ਫੋਲਡ ਕਰਨਾ, ਉੱਥੇ ਨਿਸ਼ਾਨ ਦੇ ਨਾਲ ਨਾਲ ਰੱਖਾਂਗੇ ਤੇ ਇਸ ਤਰੀਕੇ ਆਪਾਂ ਇਹਨੂੰ ਲਗਾ ਲਾਂਗੇ ਲੰਬੀ ਲਾਈਨ, ਠੀਕ ਹੈ। ਇਹ ਆਪਾਂ ਚੌਕ ਨਾਲ ਨਿਸ਼ਾਨ ਲਾ ਲਿਆ। ਹੁਣ ਇਹਦੇ ਉੱਪਰ ਉੱਪਰ ਆਪਾਂ ਇੱਕ ਲੈਸ, ਸੌਰੀ, ਪਾਈਪਿੰਗ ਰੱਖਾਂਗੇ, ਠੀਕ ਹੈ। ਉੱਪਰੋਂ ਆਪਾਂ ਇਹ ਪਾਈਪਿੰਗ ਰੱਖ ਕੇ ਬਿਲਕੁਲ ਜਿਵੇਂ ਆਪਾਂ ਸਿੰਗਲ ਪਾਈਪਿੰਗ ਲਾਉਣੀ ਨਾ, ਉਸੇ ਤਰੀਕੇ ਨਾਲ ਹੀ ਆਪਾਂ ਇਹ ਪਾਈਪਿੰਗ ਇੱਥੇ ਨਾਲ ਰੱਖ ਕੇ ਸਿੱਧੀ ਲਾਈਨ ਲਗਾ ਲਾਂਗੇ। ਇਹ ਆਪਾਂ ਸਿੱਧੀ ਲਾਈਨ ਲਾ ਕੇ ਜੇ ਲਗਾਉਣੇ ਆ ਤਾਂ ਈਜ਼ੀ ਹੋ ਜਾਂਦੀ ਆਪਾਂ ਨੂੰ ਲਾਉਣੀ, ਤੇ ਨਾਲੇ ਸਿਲਾਈ ਜਿੰਨੀ ਜਿੰਨੀ ਆਪਾਂ ਵਿੱਚ ਬਾਹਰ ਕੱਢਣੀ, ਓਨੀ ਓਨੀ ਆਪਣੀ ਸਿਲਾਈ ਲੱਗ ਜਾਂਦੀ ਹੈ। ਤੇ ਆਪਾਂ ਉਹਦੇ ਉੱਪਰ ਉੱਪਰ ਰੱਖ ਕੇ ਇਸ ਤਰ੍ਹਾਂ ਆਪਾਂ ਸਿਲਾਈ ਸਾਰੀ ਲਾਉਣੀ ਹੈ। ਹੁਣ ਆਪਾਂ ਨਿਸ਼ਾਨ ਦੇ ਉੱਪਰ ਉੱਪਰ ਰੱਖ ਕੇ ਲਾ ਲਈਏ। ਹੁਣ ਆਪਾਂ ਇੱਥੇ ਆ ਕੇ ਫਰੰਟ ਤੋਂ ਥੋੜ੍ਹੀ ਜਿਹੀ ਕੱਟ ਕਰ ਦਾਂਗੇ ਤੇ ਇਹਨੂੰ ਅੰਦਰ ਬਾਹਰ ਫੋਲਡ ਕਰ ਲੈਣਾ, ਠੀਕ ਹੈ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਰੱਖਾਂਗੇ। ਇੱਧਰੋਂ ਆਪਾਂ ਥੋੜ੍ਹੀ ਜਿਹੀ ਬਸ ਫੋਲਡ ਕਰਕੇ ਸ਼ੁਰੂ ਕਰ ਲਾਂਗੇ ਸਿਲਾਈ ਕਰਨੀ। ਇੱਕ ਆਪਾਂ ਇਹਦੀ ਦੂਸਰੀ ਸਾਈਡ ਆਪਾਂ ਚਾਕਾਂ ਤੋਂ ਲਾ ਕੇ ਸਿੱਧੀ ਨਿਸ਼ਾਨ ਲਾ ਰੱਖ ਲਈ। ਹੁਣ ਆਪਾਂ ਇਹ ਬਾਹਰਲੀ ਸਾਈਡ ਰੱਖਾਂਗੇ, ਠੀਕ ਹੈ। ਜਿਹੜੀ ਸਾਈਡ ਆਪਾਂ ਪਹਿਲਾਂ ਲਗਾਈ ਆ, ਉਸੇ ਦੀ ਬਾਹਰਲੀ ਸਾਈਡ ਪੁੱਠੇ ਪਾਸੇ ਆਪਾਂ ਇਹ ਪਾਈਪਿੰਗ ਰੱਖਣੀ ਹੈ, ਠੀਕ ਹੈ। ਇਹ ਆਪਾਂ ਨੇ ਇੱਥੋਂ ਤੱਕ ਥੋੜ੍ਹੀ ਜਿਹੀ ਨਾ ਉੱਪਰ ਤੱਕ ਲਾਉਣੀ ਹੈ, ਜਿਹੜਾ ਇਹ ਨਿਸ਼ਾਨ ਤੋਂ ਇੰਚ ਕੁ ਉੱਪਰ ਰੱਖ ਕੇ ਲਾਵਾਂਗੇ ਤੇ ਇੱਥੋਂ ਆਪਾਂ ਇਹ ਕੱਟ ਕਰ ਲਾਂਗੇ, ਠੀਕ ਹੈ। ਹੁਣ ਆਪਣੀ ਬਾਂਹ ਤੇ ਵੀ ਆਪਾਂ ਇੱਦਾਂ ਹੀ ਲਗਾਈ ਸੀ ਤੇ ਉਸੇ ਤਰੀਕੇ ਨਾਲ ਹੀ ਆਪਾਂ ਇਹ ਲਗਾਉਣੀ ਹੈ। ਤੇ ਬਾਂਹ ਤੇ ਆਪਾਂ ਇੱਦਾਂ ਕੀਤੀ ਸੀ ਫੋਲਡ। ਹੁਣ ਆਪਾਂ ਇਹਨੂੰ ਇੱਦਾਂ ਰੱਖਾਂਗੇ, ਦੋਨੇ ਪਾਈਪਿੰਗਾਂ ਉੱਪਰਲੀ ਸਾਈਡ ਦਿਸਣਗੀਆਂ, ਠੀਕ ਹੈ। ਫਿਰ ਇਹ ਵਾਲੀ ਆਪਾਂ ਚੱਕ ਕੇ ਇਹਦੇ ਉੱਪਰ ਰੱਖਾਂਗੇ, ਠੀਕ ਹੈ। ਤੇ ਜੇ ਆਪਾਂ ਗੁੰਮ ਸਿਲਾਈ ਨਾਲ ਲਾਉਣੀ ਤਾਂ ਇੱਧਰਲੀ ਸਾਈਡ ਦੀ ਉੱਪਰ ਦੀ ਸਿਲਾਈ ਲਾਵਾਂਗੇ, ਜੇ ਆਪਾਂ ਉੱਪਰ ਸਿਲਾਈ ਲਾ ਕੇ ਲਾਉਣੀ ਹੈ ਫਿਰ ਆਪਾਂ ਇਸ ਤਰ੍ਹਾਂ ਰੱਖਾਂਗੇ, ਠੀਕ ਹੈ। ਤੇ ਆਪਾਂ ਹੁਣ ਲਾਵਾਂਗੇ ਉੱਪਰ ਦੀ ਸਿਲਾਈ ਲਾ ਲਾ ਕੇ। ਹਾਂ, ਇਸ ਇੱਦਾਂ ਆਪਾਂ ਸੈੱਟ ਕਰਕੇ ਉੱਪਰੋਂ ਫੜਨਾ। ਇਹ ਉੱਪਰਲੇ ਪਾਸੋਂ ਵੀ ਆਪਾਂ ਲਾ ਸਕਦੇ ਹਾਂ ਤੇ ਦੂਸਰੀ ਸਾਈਡ ਤੋਂ ਨੀਚੇ ਤੋਂ ਵੀ ਲਗਾ ਸਕਦੇ ਹਾਂ। ਜਿੱਧਰਲਾ ਆਪਾਂ ਨੂੰ ਹੱਥ ਠੀਕ ਲੱਗਦਾ ਲਗਾਉਣ ਵਾਸਤੇ, ਉੱਧਰੋਂ ਹੀ ਆਪਾਂ ਲਾ ਸਕਦੇ ਹਾਂ ਇਹ। ਇਸ ਸਾਈਡ ਤੋਂ ਵੀ ਆਪਾਂ ਇੱਧਰੋਂ ਫੜ ਕੇ ਵੀ ਆਪਾਂ ਇੱਦਾਂ ਲਾ ਸਕਦੇ ਹਾਂ। ਤੇ ਇਹਨੂੰ ਆਪਾਂ ਇੱਕ ਵਾਰੀ ਸੈੱਟ ਕਰਕੇ ਰੱਖ ਲੈਣਾ ਤੇ ਇਸ ਤਰੀਕੇ ਨਾਲ ਆਪਾਂ ਨਾਲ ਨਾਲ ਸਿਲਾਈ ਲਾਈ ਜਾਣੀ ਹੈ। ਦੋਨੇ ਪਾਈਪਿੰਗ ਆਪਣੀਆਂ ਬਾਹਰ ਦਿਖਣਗੀਆਂ, ਠੀਕ ਹੈ। ਤੇ ਨਾਲ ਨਾਲ ਦੀ ਆਪਾਂ ਨੇ ਸਿਲਾਈ ਲਾਈ ਜਾਣੀ ਹੈ।
ਹੁਣ ਆਪਣੀ ਇੱਧਰਲੀ ਸਾਈਡ ਤੋਂ ਜੇ ਆਪਾਂ ਲਾਉਣੀ ਹੈ, ਇਹ ਆਪਾਂ ਨੀਚੇ ਤੋਂ ਚਾਕ, ਮਤਲਬ ਚਾਕਾਂ ਵੱਲੋਂ ਵੀ ਆਪਾਂ ਲਾਉਣੀ, ਤਾਂ ਇੱਦਾਂ ਹੀ ਰੱਖ ਰੱਖ ਕੇ ਆਪਾਂ ਸਿਲਾਈ ਲਾ ਲੈਣੀ ਹੈ। ਇਹ ਆਪਾਂ ਦੋਨੇ ਤਰੀਕਿਆਂ ਨਾਲ ਤੁਹਾਨੂੰ ਦੱਸਤੀ ਹੈ। ਇਹ ਦੂਸਰੇ ਚਾਕ ਤੇ ਲਾਈ ਸੀ ਆਪਾਂ, ਤੇ ਇਹ ਆਪਾਂ ਨੀਚੇ ਤੋਂ ਇੱਦਾਂ ਰੱਖ ਕੇ ਆਪਾਂ ਲਾ ਸਕਦੇ ਹਾਂ, ਠੀਕ ਹੈ। ਇੱਦਾਂ ਆਪਣੀ ਇਹ ਸਾਰੀ ਇਹ ਵੀ ਆਪਾਂ ਉੱਪਰ ਤੱਕ ਇੱਦਾਂ ਲਗਾ ਲੈਣੀ, ਠੀਕ ਹੈ। ਹੁਣ ਆਪਾਂ ਦੱਸਾਂਗੇ ਤੁਹਾਨੂੰ ਇੱਕ ਹੋਰ ਤਰੀਕਾ। ਹੁਣ ਆਪਾਂ ਇਹਦੇ ਇੱਥੇ ਨਿਸ਼ਾਨ ਲਗਾ ਲੈਣਾ ਉਸੇ ਤਰ੍ਹਾਂ ਹੀ, ਜਿੱਥੇ ਜਿੱਥੇ ਆਪਣੀ ਚਾਕ ਤੋਂ ਨੀਚੇ ਘੇਰੇ ਤੱਕ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਦੀਆਂ ਦੋ ਪਾਈਪਿੰਗਾਂ ਲਵਾਂਗੇ ਦੋਨੇ ਕਲਰ, ਤੇ ਇੱਕ ਇਸ ਤਰ੍ਹਾਂ ਰੱਖ ਲਾਂਗੇ ਤੇ ਉੱਪਰ ਦੀ ਆਪਾਂ ਇਹਦੀ ਸਿਲਾਈ ਲਾ ਲਾਂਗੇ, ਠੀਕ ਹੈ। ਇੱਦਾਂ ਰੱਖ ਰੱਖ ਕੇ ਇੱਕ ਸਿਲਾਈ ਆਪਾਂ ਪਹਿਲਾਂ ਲਗਾ ਲਾਂਗੇ, ਦੋਨਾਂ ਨੂੰ ਆਪਾਂ ਅਟੈਚ ਕਰ ਲੈਣਾ ਨਾਲ। ਜਿਹੜੀ ਪਾਈਪਿੰਗ ਮੂਹਰਲੇ ਪਾਸੇ ਕੱਪੜੇ ਵੱਲ ਰੱਖਣੀ ਹੈ, ਉਹ ਆਪਾਂ ਇੱਕੋ ਜਿਹੀ ਰੱਖਣੀ ਹੈ, ਜਿਵੇਂ ਆਪਾਂ ਪਹਿਲਾਂ ਲਗਾਈ ਉਸੇ ਤਰ੍ਹਾਂ ਹੀ ਆਪਾਂ ਨੇ। ਉਹ ਜ਼ਰੂਰ ਧਿਆਨ ਰੱਖਣਾ ਤੁਸੀਂ ਰੱਖਣ ਲੱਗੇ, ਪਾਈਪਿੰਗ ਲਾਉਣ ਲੱਗੇ, ਵੀ ਸਾਰੀ ਜਿਹੜੀ ਡਬਲ ਪਾਈਪਿੰਗ ਲਾਉਣੀ ਹੈ, ਸਾਰਿਆਂ ਦੇ ਕੱਪੜੇ ਵੱਲੀ ਜਿਹੜਾ ਕਲਰ ਲਾਇਆ ਉਹੀ ਸਾਰੇ ਲਗਾਵਾਂਗੇ। ਤੇ ਆਪਾਂ ਗਲੇ 'ਤੇ ਵੀ ਇਹਦੇ ਇੱਦਾਂ ਹੀ ਲਗਾਈ ਹੈ। ਗਲੇ ਦਾ ਡਿਜ਼ਾਈਨ ਵੀ ਆਪਾਂ ਤੁਹਾਨੂੰ ਉੱਥੇ ਆਪਣੇ ਚੈਨਲ 'ਤੇ ਮਿਲ ਜੂਗਾ ਤੁਹਾਨੂੰ। ਹੁਣ ਆਪਾਂ ਇਹ ਇਸ ਤਰੀਕੇ ਨਾਲ ਰੱਖਾਂਗੇ, ਜਿੱਥੇ ਆਪਣੀ ਨਿਸ਼ਾਨ ਲੱਗਾ ਉਹਦੇ ਉੱਪਰ ਉੱਪਰ ਦੀ ਇੱਦਾਂ ਰੱਖ ਕੇ ਆਪਾਂ ਲਾਵਾਂਗੇ। ਜਿੱਥੇ ਆਪਣਾ ਨਿਸ਼ਾਨ ਆ ਉਹਦੇ ਉੱਪਰ ਉੱਪਰ ਲਾਈ ਜਾਣੀ ਆਪਾਂ ਨਾਲ ਨਾਲ ਸਿਲਾਈ। ਤੇ ਇਹ ਆਪਣਾ ਚਾਕ ਜੀ ਜਿੱਥੇ ਆ ਕੋਰਨਰ, ਇੱਥੋਂ ਤੱਕ ਆਪਾਂ ਇੱਦਾਂ ਸਿੱਧੀ ਲਾ ਕੇ ਪਹਿਲਾਂ ਵਿੱਚ ਸੂਈ ਕਰਕੇ ਫਿਰ ਆਪਾਂ ਉੱਪਰ ਨੂੰ ਤਾਂਹਲੇ ਪਾਸੇ ਫੋਲਡ ਕਰਾਂਗੇ। ਇਹਨੂੰ ਇੱਦਾਂ ਸੈੱਟ ਕਰ ਲੈਣਾ ਕੱਪੜੇ ਨੂੰ ਤੇ ਬਿਲਕੁਲ ਇਹਦੇ ਨਾਲ ਨਾਲ ਦੀ ਉੱਪਰ ਲਾਵਾਂਗੇ, ਠੀਕ ਹੈ। ਇਹ ਆਪਣੀਆਂ ਦੋਨੇ ਡਬਲ ਨਾਲ ਜੋੜੀਆਂ ਹੋਈਆਂ, ਇੱਦਾਂ ਆਪਾਂ ਲਗਾਉਣਾ, ਇੱਦਾਂ ਵੀ ਲਾ ਸਕਦੇ ਹਾਂ। ਇਹ ਆਪਣੀ ਦੋਨੇ ਨਿਕਲ ਗਈਆਂ। ਹੁਣ ਆਪਾਂ ਇਸ ਨੂੰ ਉੱਪਰ ਉੱਪਰੋਂ ਇੱਦਾਂ ਰੱਖ ਲਾਂਗੇ ਤੇ ਫੋਲਡ ਕਰ ਦਾਂਗੇ, ਠੀਕ ਹੈ ਜੀ। ਇੱਕ ਇਹ ਤਰੀਕਾ ਡਬਲ ਪਾਈਪਿੰਗ ਲਾਉਣ ਦਾ। ਤੇ ਜਿਹੜਾ ਲਾਈਨਿੰਗ ਵਾਲੇ ਸੂਟ 'ਤੇ ਪਾਈਪਿੰਗ ਲਾਉਣੀ ਹੈ ਡਬਲ ਪਾਈਪਿੰਗ, ਉਹਦਾ ਅਲੱਗ ਤਰੀਕਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜਿੱਦੇ ਆਪਾਂ ਕੋਈ ਲਾਈਨਿੰਗ ਵਾਲੇ ਸੂਟ 'ਤੇ ਡਬਲ ਪਾਈਪਿੰਗ ਲਗਾਈ। ਤੇ ਇਹ ਚੀਜ਼ ਇਹ ਆਪਾਂ ਜਿਹੜੀ ਆ ਸਿੰਪਲ ਸੂਟ 'ਤੇ, ਜਿਹੜੀ ਆਲ ਓਵਰ ਸੂਟ ਹੈ ਜਾਂ ਕੋਈ ਵੀ, ਉਹਦੇ ਉੱਪਰ ਇੱਦਾਂ ਆਪਾਂ ਲਗਾਉਣੀ ਹੈ, ਠੀਕ ਹੈ।
ਹੁਣ ਆਪਣੀ ਇਹ ਸਾਰੀ ਦੋਨਾਂ ਚਾਕਾਂ ਤੇ ਇੱਧਰ ਵੀ ਲੱਗ ਗਈ ਹੈ, ਠੀਕ ਹੈ। ਇਸ ਤਰੀਕੇ ਆਪਾਂ ਤਾਂ ਤੀਕਰ ਇਹਨੂੰ ਲਾ ਕੇ ਨੀਚੇ ਵਾਲੇ ਪਾਸੇ ਆਪਣੀ ਉਹ ਤਰਪਾਈ ਹੋ ਜੂਗੀ। ਅੰਡਰਗਰਾਉਂਡ ਆਪਣੀ ਡਬਲ ਪਾਈਪਿੰਗ ਲੱਗ ਗਈ ਹੈ, ਠੀਕ ਹੈ। ਇੱਧਰਲੇ ਚਾਕਾਂ ਤੇ ਵੀ ਲੱਗ ਗਈ ਆਪਣੇ ਸਾਰੇ ਸੂਟ ਤੇ। ਇਸ ਤਰੀਕੇ ਨਾਲ ਆਪਣੀ ਇਹ ਪਾਈਪਿੰਗ ਲੱਗ ਗਈ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਵੀ ਕਰ ਲਓ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆ ਦੇਖ ਸਕਦੇ ਤੁਸੀਂ ਆਪਣੀ ਜਿਵੇਂ ਆਮ ਸਿੰਪਲ ਪਾਈਪਿੰਗ ਲੱਗਦੀ, ਉਸੇ ਤਰੀਕੇ ਨਾਲ ਹੀ ਇਹ ਲੱਗ ਕੇ ਰੈਡੀ ਹੋ ਗਈ ਹੈ। ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਜ਼ਰੂਰ ਮੇਰੇ ਪੇਜ ਤੇ ਜਾ ਕੇ ਦੇਖ ਸਕਦੇ।